ਵਾਲੀਆਂ ਕਬੱਡੀ ਪਾ ਰਿਹਾ ਹੈ। ਕਾਲੇ ਦੇ ਪਿੰਡ ਦਾ, ਛਾਨੀ ਦੇ ਪਿੰਡ ਦਾ ਕਬੱਡੀ ਕਬੱਡੀ ਘਰ ਦਾ ਕੇ ਵੱਲ ਵਾਧਾ ਹੋਇਆ ਹੈ। ਪਰ ਤਿੰਮੋ ਵਾਲੀਆ ਕੋਰੀ ਦੇ ਪਿੰਡ ਦਾ ਕਹਿਣ ਕਹਿੰਦੇ ਵੇਖਾਂਗੇ ਘਰਾਓ ਬਾਰਾ ਬਾਰਾ ਕੀਪੇ ਦੇ ਪਿੰਡ ਦਾ ਕਰਿਓ ਕਮਾਲ, ਪਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਹੈ। ਅਗਲੀ ਕਬੱਡੀ ਪਾਉਣੀ ਕਹਿੰਦੇ ਖਿਡਾਰੀ ਫਿਰ ਤਿਆਰ ਬਰ ਤਿਆਰ ਹੈ। ਬਾਈ ਪੂਰੇ 3 ਵਜੇ ਟੀਮਾਂ ਜਿਹੜੀਆਂ ਹੈ, ਵਾਹਿਗੁਰੂ ਕਬੱਡੀ ਕਲੱਬ ਰਾਜਾ ਰਾਮ ਸਾਹਿਬ ਵਰਸਸ ਬਾਬਾ ਭੂਰੇ ਵਾਲਾ ਕਬੱਡੀ ਕਲੱਬ ਰਾਮਪੁਰ ਕੀਤੇ, ਇਹ ਦੋਨੇ ਆ ਜਾਣ। 8 ਮਿੰਟ ਰਹਿ ਗਏ ਹੈ। ਉਧਰ ਸਰਪੰਚ ਸੰਦੀਪ ਸਿੰਘ ਹੀ ਖਹਿਰਾ, ਘੋਦੀ ਖਹਿਰਾ ਜੂਕੇ ਦੇ ਵਿੱਚ ਜਾ ਵਸਿਆ ਹੈ। ਉਹ ਵੀ ਲਾਈਵ ਤਾਰਾਂ ਜੋੜੀ ਬੈਠਾ ਇੱਥੇ ਵੱਡੇ ਮੇਲੇ ਨੂੰ। ਵੱਡਾ ਧੰਨਵਾਦ ਹੈ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿੰਨੇ ਵੀ NRI ਵੀਰ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ ਵੱਡਾ ਸਹਿਯੋਗ ਦੇ ਰਹੇ ਹੈ, ਸਾਰੀਆਂ ਮਾਰਜੋ ਸ਼ਖਸੀਅਤਾਂ ਦਾ ਧੰਨਵਾਦ ਹੈ। ਸਾਰੀ ਹੀ ਪੰਚਾਇਤ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਜੇ ਥੋੜਾ ਸਮਾਂ ਹੋਇਆ ਪੰਚਾਇਤ ਬਣੇ ਨੂੰ ਤੇ ਪਹਿਲ ਜਿਹੜੀ ਕਬੱਡੀ ਨੂੰ ਦੇ ਰਹੇ ਹੈ, ਇਹ ਮੇਲਾ ਕਰਵਾਉਣ ਦੇ ਲਈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਲਓ ਸਾਹਮਣੇ ਵੇਖਣਾ ਪੈਂਦੇ ਰੇਡ ਤੇ ਚਾਰ ਜਾਫੀ ਤਿਆਰ ਨੇ ਕਿ ਚਾਰ ਖੜੇ ਜਾਫੀ, ਧਾਵੀ ਆ ਗਿਆ ਨੱਠ ਕੇ, ਕੌਣ ਪੁੱਟੂ ਗਿੱਟੇ, ਕੌਣ ਲੱਤੀ ਲੱਗੂ ਭੱਜ ਕੇ, ਕਿ ਕਿਹੜੇ ਡਾਲੇ ਕਿਹੜੇ ਪੱਟ ਪੈ ਗੁੰਦੇ ਐ। ਇਹ ਧਰਤ ਮੇਰੇ ਪੰਜਾਬ ਦੀ ਤੇ ਸ਼ੇਰ ਹੀ ਪੈਦਾ।